Welcome to my blog. ਸਤਿ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਆਜੋ ਹੁਣ ਬਾਹਰ ਚੱਲਦੇ ਆਂ, ਬਾਹਰ ਗੇੜਾ ਦਿੰਦੇ ਆ, ਖੜਾ ਵੀ ਖੜੇ ਵੀ ਹੁੰਦੇ ਆ, ਖੜੇ ਵੀ ਹੋਵਾਂਗੇ ਅੱਜ। ਵਾਹਿਗੁਰੂ ਬਸ ਦੁਆਵਾਂ ਕਰਿਆ ਕਰੋ ਵੱਧ ਤੋਂ ਵੱਧ, ਛੇਤੀ ਤੋਂ ਛੇਤੀ ਤੁਰਨ ਲੱਗ ਜਾ ਮੈਂ। ਵਾਹਿਗੁਰੂ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਵਾਹਿਗੁਰੂ। ਪੈਰ ਦਾ ਤੁਸੀਂ ਪੈਰ ਦੇਖੋ, ਪੈਰ ਦਿਖਾਓ, ਪੈਰ ਦਿਖਾ ਪੁੱਤ। ਪੈਰ ਦਾ ਚੱਕਰ ਆ, ਪੈਰ ਨਹੀਂ ਮੁੜਦਾ, ਲੱਤ ਥੱਲੇ ਨੂੰ ਗੋਡੇ ਕੋਲੋਂ ਬਾਹਲੀ ਵਿੰਗੀ ਹੋ ਜਾਂਦੀ ਆ। ਖੜਾ ਤਾਂ ਹੋ ਜਾਂਦਾ ਐ ਆ, ਗੋਡੇ ਕੋਲੋਂ ਦਿਖਾ, ਗੋਡਾ ਮੁੜ ਕੇ ਗੋਡਾ ਬਾਹਲਾ ਪਿੱਛੇ ਨੂੰ ਚਲਿਆ ਜਾਂਦਾ ਜੀ। ਹੁਣ ਇਹਦਾ ਪਤਾ ਨਹੀਂ ਕੀ ਬਣੂਗਾ, ਪਤਾ ਨਹੀਂ ਕਿਵੇਂ ਗਿੱਟਾ ਗਿੱਟੇ ਦਾ ਜਾਂ ਤਾਂ ਆਪਰੇਸ਼ਨ। ਆਏ ਆ ਓ ਓ ਗਿੱਟਾ ਨਹੀਂ ਵਜਨ ਚੱਲਦਾ, ਰਹਿਣ ਦੀ, ਫੇਰ ਕਰ ਲਾਂਗੇ, ਫੇਰ ਵਰਜਿਸ਼ ਹੋ ਜੂ। ਹੋਰ ਫਿਰ ਅੱਗੇ ਪਹਿਲਾਂ ਦੀ ਪਹਿਲਾਂ ਮੇਰੀ ਇੱਕ ਵਾਰੀ ਲੱਤ ਟੁੱਟੀ ਸੀ। ਬਾਹਰ ਗੇੜਾ ਦੇ ਲਈ ਇੱਕ ਥਾਂ ਬੈਠਾ ਬੰਦਾ ਯਾਰ ਔਖਾ ਹੋ ਜਾਂਦਾ। ਮੇਰਾ ਬੈੱਡ ਦਿਖਾ, ਬੈੱਡ ਥੱਲੇ ਸਾਰਾ ਵਿਛਿਆ ਵਿੱਚ ਵੜਿਆ ਪਿਆ, ਦੇਖ ਲਓ, ਛਪਿਆ ਪਿਆ ਉਹਨਾਂ ਤੋਂ ਜਮਾ ਬੈਠੇ ਦਾ। ਗੱਦੇ ਖਰਾਬ ਹੋ ਗਏ ਬਹਿ ਬਹਿ, ਗੱਦੇ ਵੀ ਗੱਦੇ ਵੀ ਹੁਣ ਕਰਨੇ ਲਿਆਉਣੇ ਪੈਣਗੇ। ਕੀ ਕਰੀਏ, ਕੀ ਕੀ ਕਰਾਊ ਰੱਬ, ਦੇਖਦੇ ਹਾਂ ਕੀ ਕੀ ਕਰਾਉਂਦਾ ਰੱਬ। ਵਾਹਿਗੁਰੂ ਬੋਲ ਮਨਾ। ਗਿੱਟੇ ਦਾ ਆਪਰੇਸ਼ਨ ਹੋਊਗਾ ਨਾ, ਗਿੱਟੇ ਦਾ ਕੰਮ ਗਲਤ ਆ ਯਾਰ। ਗਿੱਟਾ ਹੀ ਗਿੱਟਾ ਮੇਰਾ ਸਹੀ ਹੋਵੇ ਫੇਰ ਤਾਂ ਚੱਕਰ ਹੀ ਨਹੀਂ ਕੋਈ। ਗਿੱਟਾ ਲੋਟ ਹੋਵੇ ਬਸ, ਗਿੱਟਾ ਸਹੀ ਹੋਵੇ ਸੌ ਲੱਗੇ। ਗਿੱਟੇ ਗਿੱਟੇ ਦਾ ਚੱਕਰ ਆ, ਖੜਾ ਤਾਂ ਮੈਂ ਹੋ ਜਾਣਾ ਵਧੀਆ, ਗਿੱਟੇ ਦੀ ਪ੍ਰੋਬਲਮ ਆ। ਹੁਣ ਗਿੱਟਾ ਲੋਟ ਕਰਾਉਣਾ ਪੈਣਾ, ਜਾਂ ਜਾਂ ਤਾਂ ਮਾੜਾ ਜਿਹਾ ਮਾੜਾ ਮੋਟਾ ਆਪਰੇਸ਼ਨ ਕਰ ਦੇਣਗੇ, ਛੋਟਾ ਆਪਰੇਸ਼ਨ ਕੋਈ, ਐ ਗਿੱਟੇ ਨੂੰ ਸਿੱਧਾ ਕਰਕੇ ਉਹਨੂੰ ਕਹਾਂਗੇ ਵੀ ਉੱਥੇ ਹੀ ਬੰਨੋ, ਮੈਨੂੰ ਮੈਨੂੰ ਉੱਤੇ ਦਾ ਚਾੜੋ।
ਕੋਈ ਨਾ ਕੋਈ ਨਾ, ਮੇਰਾ ਪਾਲਾ।
ਮਾੜਾ ਜਿਹਾ ਇੱਧਰ ਗੇੜਾ ਦੇ ਲੈਂਦੇ ਆ।
ਲਿਆਓ ਲਿਆਓ ਲਿਆਓ, ਚੱਲ ਚਾੜ ਦਿੰਦਾ ਭਾਈ, ਚਾੜ ਦਿੰਦੇ।
ਇੱਧਰ ਨੂੰ ਕਰ ਮੂੰਹ, ਇੱਧਰ ਨੂੰ ਮੂੰਹ ਕਰ।
ਵਾਹਿਗੁਰੂ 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 ਵਾਹਿਗੁਰੂ। ਇੱਧਰ ਇੱਧਰ ਬਾਈ, ਇੱਧਰ ਮੋਟਰ ਆ, ਮੋਟਰ। ਚੱਲ ਬਈ, ਚੱਲ ਬਈ, ਚੱਲ ਬਈ, ਚੱਲ ਬਈ।
ਉਹ ਬਾਹਰ ਲਾ ਦੀ, ਏਸੀ ਚੱਲਦਾ।
ਮੈਂ ਨਾ ਬੰਦ ਕਰਤਾ,
ਉਹ ਬ- ਬੱਤੀ ਬੰਦ ਕਰਕੇ ਬਾਹਰ ਲਾਇਆ।
ਕੋਈ ਬੰਦ ਕਰਤੇ, ਸਾਰਾ ਕੁਝ ਬੰਦ ਕਰਤਾ ਜੀ। ਆਲੇ ਦੁਆਲੇ ਮੀਂਹ ਪੈ ਗਿਆ ਪਿੰਡਾਂ 'ਚ, ਆਪਣੇ ਪਿਆ ਨਹੀਂ, ਗੁੰਮਸ ਬਾਹਲੀ ਹੋ ਗਈ, ਬਾਹਲੀ ਜ਼ਿਆਦਾ ਗੁੰਮਸ ਹੋ ਗਈ। ਟਾਹਲੀ ਹੋ ਗਈ ਸਿੱਧੀ ਜੀ। ਇਹ ਕਮਲਾ ਆ ਗਈ ਇਹ ਤਾਂ ਜਮਾਂ ਹੀ। ਇੱਕ ਵਾਰੀ ਤਾਂ ਉਹ ਕਰਦੀ ਹੁੰਦੀ ਆ ਨਾ ਕਮਲਾ ਕੇ, ਫਿਰ ਤੁਰ ਪਊ, ਫਿਰ ਇਹ ਥੱਲੇ ਬੈਠਿਆ ਕਰਾਂਗੇ ਛਾਵੇਂ, ਪੀਂਘ ਪਾ ਕੇ ਦਿਆ ਕਰਾਂਗੇ ਤੁਹਾਨੂੰ, ਪੀਂਘ ਪਾਵਾਂਗੇ, ਪੀਂਘ ਦੇ ਝੂਟੇ ਲਿਆ ਕਰਿਓ। ਪੁਰਾਣਾ ਰਿਵਾਜ, ਪੁਰਾਣਾ ਰਿਵਾਜ, ਹੁਣ ਤਾਂ ਕੋਈ ਪੀਂਘ ਪਾਉਂਦੇ ਨਹੀਂ ਹੋਣਾ ਪੀਂਘ ਤਾਂ ਕੋਈ। ਇੱਕ ਜਾਮਣ ਆਪਣੇ ਉੱਧਰ ਜਿਹੜੀ ਜੇ ਉੱਧਰ ਆ ਨਾ ਪੁੱਤ ਜਾਮਣ, ਉਹ ਹੁਣ ਹੋ ਤਾਂ ਬਹੁਤ ਗਈ, ਉਹਦੇ ਟੱਕ ਲਾਉਣਾ ਪੈਂਦਾ ਹੁੰਦਾ, ਉਹ ਟੱਕ ਪਤਾ ਨਹੀਂ ਕੌਣ ਲਾਉਂਦਾ, ਕ- ਕੌਣ ਲਾਉਂਦਾ ਹੁੰਦਾ ਵਾ, ਵੀ ਘਰ ਦੇ ਵਿੱਚੋਂ ਮੁੰਡਾ ਕ- ਕੌਣ ਲਾਉਂਦਾ ਹੁੰਦਾ, ਵੀ ਸਾਨੂੰ ਮਾੜਾ ਜਿਹਾ ਸਾਰੇ ਭੈਣ ਭਰਾ ਕਮੈਂਟ ਕਰਕੇ ਦੱਸਿਓ। ਲੱਗਦਾ ਦੀਵਾਲੀ ਵੇਲੇ ਹੀ ਹੁੰਦਾ, ਪਤਾ ਨਹੀਂ ਟੱਕ ਦੀਵਾਲੀ ਨੂੰ ਲੱਗਦਾ, ਦੀਵਾਲੀ ਨੂੰ ਲੱਗਦਾ ਹੁੰਦਾ, ਪਤਾ ਨਹੀਂ। ਬਾਕੀ ਕਮੈਂਟਾਂ ਦੇ ਵਿੱਚ ਦੱਸਿਓ ਸਾਰੇ ਜਾਣੇ ਵੀ ਟੱਕ ਕੌਣ ਲਾਉਂਦਾ ਹੁੰਦਾ, ਵੀ ਫਿਰ ਅਸੀਂ ਟੱਕ ਲਾ ਦਾਂਗੇ, ਫਿਰ ਜਾਮਣਾਂ ਲੱਗ ਜਾਣਗੀਆਂ, ਫਿਰ ਜਾਮਣਾਂ ਖਾਵਾਂਗੇ ਸਾਰੇ ਜਾਣੇ, ਜਾਮਣਾਂ ਖਾਇਆ ਕਰਾਂਗੇ ਫਿਰ। ਜਾਮਣ ਹੋਣ ਫਿਰ ਟਾਹਲੀ ਵੀ ਵੱਡੀ ਹੋ ਜੂ। ਦਰੱਖਤ ਤਾਂ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ, ਦਰੱਖਤ ਤੋਂ ਬੰਦਾ ਆਕਸੀਜਨ ਲੈਂਦਾ।
ਉਹ ਲੋਕ ਕਹਿੰਦੇ ਤਾਂ ਬਹੁਤ ਨੇ, ਕੋਈ ਲਾਉਂਦੇ ਘੱਟ ਨੇ।
ਲਾਉਂਦੇ ਨਹੀਂ ਦਾ ਚੱਕਰ
ਨਹੀਂ, ਸਾਂਭਣੇ ਸਾਂਭਣੀ ਚਾਹੀਦਾ, ਸਾਂਭਣ ਜ਼ਰੂਰੀ ਆ।
ਨਹੀਂ। ਲ- ਹੁਣ ਭਾਨੇ ਸਿੱਧੂ ਭਾਨੇ ਸਿੱਧੂ ਇਹ ਦੇਖ ਲਾ ਕਿੰਨਾ ਲਾਇਆ ਹੋਇਆ ਉਹਨੇ, ਪਤਾ ਨਹੀਂ ਪੰਜ ਕਿੱਲੇ ਸਾਂਭਦਾ ਵੀ ਆ, ਪੰਜ ਛੇ ਕਿੱਲਿਆਂ 'ਚ ਆ, ਪਤਾ ਨਹੀਂ ਵੱਧ ਹੀ ਵੱਧ ਹੀ ਆ
ਦਰਖਤ ਲਾ ਕੇ ਉਹਨੂੰ ਸਾਂਭੇ, ਸਾਂਭਦਾ ਉਹ ਸਾਂਭਦਾ। ਹਾਂ, ਨਹੀਂ ਫਰਕ ਤਾਂ ਪਊ। ਯਾਰ ਕੱਪੜੇ ਆਪਦੇ ਘਰੇ ਹੀ ਇੱਕ ਬੰਦਾ ਆਪਾਂ ਨੂੰ ਲਾ ਲਾ ਪੰਜ ਪੰਜ, ਬਾਹਲਾ ਫਰਕ ਪੈ ਜਾਣਾ।
ਦਰੱਖਤ।
ਹੁਣ ਤਾਂ ਆਹ ਟਾਹਲੀਆਂ ਟਾਹਲੀ ਨਾਲ ਬਹੁਤ ਫਰਕ ਪੈ ਜਾਣਾ।
ਹਾਂ, ਜਿਹਦੇ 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 ਥਾਂ ਹੈਗਾ ਉਹਨਾਂ ਨੂੰ ਤਾਂ ਯਾਰ ਲਾਉਣਾ ਚਾਹੀਦਾ ਦਰੱਖਤ। ਇੱਕ ਦਰੱਖਤ ਬੰਦਾ ਪੰਜ ਛੇ ਦਰੱਖਤਾਂ ਦੀ ਆਕਸੀਜਨ ਇੱਕ ਬੰਦਾ ਲੈਂਦਾ, ਕਿੰਨਾ ਫਰਕ ਪੈਂਦਾ। ਦਰੱਖਤ ਕੱਟੇ ਜਾ ਰਹੇ ਨੇ, ਦਰੱਖਤਾਂ ਤੋਂ ਬ- ਕੰਮ ਗਲਤ ਆ ਜਾਣੀ ਦੀ ਆਕਸੀਜਨ। ਪਰਮਾਤਮਾ ਆਪਾਂ ਤਾਂ ਕਹਿੰਦੇ ਭਾਈ ਸਾਹਿਬ ਨੂੰ ਤੰਦਰੁਸਤੀ ਬਖਸ਼ੇ ਸਾਰੇ। ਗਰਮਾਇਸ਼ ਵੀ ਤਾਂ ਹੀ ਵੱਧ ਹੋਣ ਲੱਗ ਗਈ, ਬਾਕੀ ਚੌਲ ਲੱਗਦੇ ਉਹਦੇ ਕਰਕੇ ਵੀ ਗਰਮਾਇਸ਼ ਵੱਧ ਆ। ਪਾਣੀ ਹੁਣ ਸਾਰੇ ਆਲੇ ਦੁਆਲੇ ਖੱਤਿਆਂ 'ਚ ਪਾਣੀ ਆ, ਉਹਦੇ ਕਰਕੇ ਵੀ ਹੈਗਾ ਚੱਕਰ। ਸਾਰੇ ਭੈਣ ਭਰਾ ਦੱਸਿਓ ਵੀ ਟੱਕ ਕੌਣ ਲਾਉਂਦਾ ਹੁੰਦਾ। ਫਿਰ ਦੀਵਾਲੀ ਨੂੰ ਟੱਕ ਲਾ ਦਾਂਗੇ ਅਸੀਂ, ਇਹ ਜਾਮਣਾਂ ਲੱਗਣ ਲੱਗ ਜਾਣਗੀਆਂ, ਫਿਰ ਜਾਮਣਾਂ ਖਾਵਾਂਗੇ। ਹਾਂਜੀ, ਮੈਨੂੰ ਫੜਾਇਓ ਫੋਨ ਮਾੜਾ ਜਿਹਾ ਉੱਧਰ, ਮੈਂ ਦਿਖਾਵਾਂ ਮਾੜਾ ਜਿਹਾ। ਆਓ ਵਾਓ, ਆ ਵੀ ਬਹੁਤ ਸੋਹਣੇ ਲੱਗਦੇ ਆ ਦਰਖਤ ਯਾਰ। ਇੱਕ ਆਪਣੇ ਨਾ ਚੂੰ ਚੂੰ ਕਰਦੀ ਆ ਚਿੜੀ, ਮੈਨੂੰ ਕਮੈਂਟਾਂ 'ਚ ਵੀ ਕਰਦੇ ਸੀਗੇ, ਕਹਿੰਦੇ ਚੂੰ ਚੂੰ ਚਿੜੀ ਆ ਇੱਕ ਰਹਿੰਦੀ ਆ। ਆ ਗਠਾਰ ਨਹੀਂ ਆ, ਜਿਹੜਾ ਬੈਲ ਆ ਨਾ, ਆਹ ਬੈਲ, ਇਹਦੇ ਇਹਦੇ ਉੱਤੇ ਹਰੀਆਂ ਚਿੜੀਆਂ ਰਹਿੰਦੀਆਂ ਨੇ।
ਆਪਣੇ
ਹੁਣ ਤਾਂ ਚਲੋ ਆਲਣੇ ਉਲਣਿਆਂ 'ਚ ਵੜ ਗਈਆਂ, ਨਿੱਕੀਆਂ ਨਿੱਕੀਆਂ, ਹਾਂ ਹਰੀਆਂ।
ਨਿੱਕੀਆਂ ਨਿੱਕੀਆਂ ਨੇ, ਜਮੀ ਨਿੱਕੀਆਂ ਨਿੱਕੀਆਂ, ਬਹੁਤ ਸੋਹਣੀ।
ਉਹ ਫੋਟੋ ਉਹ ਮੇਰੇ ਕੋਲ ਕੈਮਰੇ ਵਾਲਾ ਵਧੀਆ ਫੋਨ ਨਹੀਂ ਸੀਗਾ, ਉਹ ਖਰਾਬ, ਉਹਦੇ ਵਿੱਚ ਤੇੜ ਆਈ ਹੋਈ ਸੀ ਕੈਮਰੇ 'ਚ, ਉਹ ਮੈਂ ਖਿੱਚਣੀ ਸੀ ਫੋਟੋ। ਆਹ ਸਾਰਾ ਬੈਲ ਆਪਣਾ ਨਾ, ਇਹ ਪੱਤੇ ਰੰਗੀਆਂ ਨੇ ਜਮਾਂ ਹੀ।
ਇੱਕ ਜਾਮਣੀ ਜਾਮਣੀ ਨੇ।
ਹਾਂ, ਉਹ ਜਿਹੜੀ ਵੇਚਦੇ ਨੇ ਉਹ ਆਪਣੇ ਸਹੁੰ ਲੱਗੇ ਸੱਚੀ ਨੇ।
ਹਾਂ, ਉਹ ਜਿਹੀਆਂ ਨੇ ਜਮੀ ਜਿਵੇਂ ਨਕਲੀ ਜਿਹੀਆਂ ਹੁੰਦੀਆਂ।
ਹਾਂ, ਮੈਂ ਤਾਂ ਹੈਰਾਨ ਆ ਵੀ ਰੱਬ ਕੰਨੀ ਪਤਾ ਨਹੀਂ ਬਾਹਲੀ ਕਿਰਪਾ।
ਛੋਟੀ ਲਾਈਟ ਲਾਈ, ਭੱਜ ਕੇ ਲਾਈਟ।
ਹੋਰ ਹੁਣ ਕੀ ਕਰੀਏ, ਕਿਰਪਾ ਬਹੁਤ ਆ।
ਘੁੱਗੀਆਂ ਵੀ ਨੇ ਉਧਰ, ਆਲਣੇ ਚ ਬਹੁਤ
ਜਿਹੜੇ ਆਪਣੇ ਆਲਣੇ ਲਾਇਆ ਉਹਨਾਂ ਦਾ ਫਾਇਦਾ ਹੋਇਆ ਕੋਈ?
ਬਹੁਤ ਨੇ ਘੁੱਗੀਆਂ, ਕਬੂਤਰ,
ਵਾਓ,
ਚਿੜੀਆਂ ਨੀ, ਨਿੱਕੀਆਂ ਨਿੱਕੀਆਂ ਚਿੜੀਆਂ ਖਤਮ ਹੋ ਗਈਆਂ ਸੀ ਨਾ, ਉਹ ਵੀ ਬਹੁਤ ਜ਼ਿਆਦਾ ਨੇ।
ਉਹ ਵੀ ਆਪਣੇ ਆ ਗਈਆਂ ਜਾਣੀ ਦੀ।
ਹਾਂ,
ਆਪਣੇ ਦਰਖਤ ਵੀ ਵਾਧੂ ਹੋ ਗਏ, ਆਪਣੇ ਹੌਲੀ ਹੌਲੀ ਚਿੜੀਆਂ ਚੁੜੀਆਂ ਪੂਰਾ ਚਿੜੀਆ ਘਰ ਬਣ ਜੂ। ਜਿਹੜੀ ਆ ਟਾਹਲੀ ਆ, ਹੁਣ ਟਾਹਲੀ ਤਾਂ ਜਿਹੜੇ ਹਿਸਾਬ ਨਾਲ ਲੱਗ ਗਈ ਇਹ, ਜਦੋਂ ਇਹ ਬਣ ਗਈ ਪੂਰੀ ਨਾ, ਫੇਰ ਦੇਖਿਓ ਜਦੋਂ ਪੂਰਾ ਵੱਡੀ ਹੋ ਗਈ।
ਉਹਦੀ ਲੱਕੜ ਵੀ ਬਹੁਤ ਕੀਮਤੀ ਹੈ, ਫਰਨੀਚਰ ਬਹੁਤ ਬਣਦਾ।
ਲੱਕੜ ਵੀ ਬਹੁਤ ਕੀਮਤੀ ਹੈ, ਲੱਕੜ ਤਾਂ ਲੋਕ ਇਹਨੂੰ ਮਰਦੇ ਨੇ ਵੀ ਜਿਹੜਾ ਮਰਜ਼ੀ ਦਬੋ, ਇਹ ਨਾ ਤਾਂ ਪਾੜਦੀ ਆ ਨਾ ਲੱਕੜ ਉਹ ਹੁੰਦੀ ਆ। ਵਧੀਆ ਗੇਟ ਗੇਟ ਗੂਟ ਰੇੜੇ ਰੂੜੇ ਵਧੀਆ ਬਣਦੇ ਆ ਇਹਦੇ ਇਹਦੇ। ਇਹਦਾ ਫੱਟਾ ਬਹੁਤ ਕੰਮ ਦਾ ਹੁੰਦਾ ਟਾਹਲੀ ਦਾ।
ਦੇਖੋ ਹੁਣ ਤਾਂ ਹਨੇਰਾ ਹੋ ਗਿਆ। ਗੇੜੇ ਗੂੜੇ ਇੱਕ ਉਹ ਬ- ਬੱਦਰੀ ਜੀ ਲਿਆਉਣੀ ਆ, ਬੈਲਟ ਜੀ, ਉਹਦੇ ਨਾਲ ਵੀ ਕਰਿਆ ਕਰਨਾ ਵਰਕ ਵਰਕਆਊਟ, ਫਿਰ ਮੈਂ ਲਿੱਸਾ ਹੋ ਜੂ। ਫੜੀ ਪੁੱਤ ਫੋਨ। ਉਹ ਲਿੱਸਾ ਹੋ ਕੇ ਫਿਰ ਲਿੱਸਾ ਮੈਂ ਹੋਇਆ ਤਾਂ ਹੈਗਾ ਮੈਂ, ਫਰਕ ਤਾਂ ਪਿਆ ਵਾ ਅੱਗੇ ਨਾਲੋਂ।
ਟੀ-ਸ਼ਰਟ ਮੇਚ ਆ ਗਈ।
ਲੈ ਮੇਰੇ ਆਹ ਟੀ-ਸ਼ਰਟ ਆਉਂਦੀ ਨਹੀਂ ਸੀ, ਆ ਗਈ ਯਾਰ, ਬਹੁਤ ਫਰਕ ਪੈ ਗਿਆ। ਹੁਣ ਪੈ ਜਾਣਾ। ਰੋਟੀ ਛੱਡਤੀ ਬੰਦੇ ਨੇ। ਮੇਰੇ ਤਾਂ ਪੱਕੇ ਵਰਤ ਰੱਖੇ ਆ ਪੱਕੇ। ਪਤਾ ਨਹੀਂ ਕੁੜੀ ਮੰਨਣੀ ਆ ਫਿਰ ਵੀ ਪਤਾ ਨਹੀਂ। ਵਰਤ ਪੱਕੇ ਆ, ਚਲੋ ਕੋਈ ਗੱਲ ਨਹੀਂ, ਸੌਰੀ। ਜਿਹੜਾ ਕੁਛ ਵੀ ਹੈ, ਰੱਬ ਨੇ ਜਿਹੜਾ ਕੁਛ ਲਿਖਿਆ ਸੰਜੋਗਾਂ 'ਚ ਉਹੀ ਹੋਣਾ। ਗਰਮੀ ਵਾਲੀ ਆ ਨਾ, ਕੋਈ ਨਾ। ਸਾਰੇ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੱਧ ਤੋਂ ਵੱਧ ਕਮੈਂਟ ਕਰਿਓ, ਲਾਈਕ ਕਰਿਓ। ਇੱਕ ਸਾਨੂੰ ਉਹ ਜ਼ਰੂਰ ਦੱਸਿਓ ਵੀ ਟੱਕ ਕੌਣ ਲਾਉਂਦਾ ਹੁੰਦਾ, ਕਿਹੜਾ ਮੁੰਡਾ ਲਾਉਂਦਾ ਹੁੰਦਾ, ਵੱਡਾ ਲਾਉਂਦਾ ਹੁੰਦਾ, ਛੋਟਾ ਲਾਉਂਦਾ ਹੁੰਦਾ, ਪਤਾ ਨਹੀਂ ਦੀਵਾਲੀ ਨੂੰ ਹੁੰਦਾ, ਪਤਾ ਨਹੀਂ, ਉਹ ਜ਼ਰੂਰ ਦੱਸਿਓ। ਸਾਰੇ ਭੈਣਾਂ ਨੂੰ, ਸਾਰੀ ਸਾਡੀ ਫੈਮਿਲੀ ਹੋ ਤੁਸੀਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਵੱਧ ਤੋਂ ਵੱਧ ਦੁਆਵਾਂ ਕਰੋ ਤੁਹਾਡਾ ਭ- ਭਰਾ ਛੇਤੀ ਤੋਂ ਛੇਤੀ ਤੁਰਨ ਲੱਗੇ, ਲੱਤ ਲਵਾਈਏ ਆਪਾਂ। ਲੱਤ ਵੀ ਬਹੁਤ ਮਹਿੰਗੀ ਲੱਗਣੀ, ਉਹ ਵੀ ਹੀਲੇ ਵਸੀਲੇ। ਚਲੋ ਰੱਬ ਕਰਾਊ ਸਾਰਾ ਕੁਛ, ਬਸ ਛੇਤੀ ਛੇਤੀ ਠੀਕ ਹੋਈਏ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।